Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ Top 5 ਜੱਫਿਆਂ ਦੇ ਵਿੱਚ ਜਿਸ ਖਿਡਾਰੀ ਦੇ ਜੱਫੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਸ ਦਾ ਨਾਮ ਹੈ aman janetpura। ਦੋਸਤੋ, aman janetpura ਜਿਹੜਾ ਬੱਦੋਵਾਲ ਦੇ ਕਬੱਡੀ ਕੱਪ ਤੋਂ ਗੱਡੀਆਂ ਦਾ ਜੇਤੂ ਹੈ। ਤੁਹਾਨੂੰ ਰਿਕੁਐਸਟ ਹੈ ਕਿ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ ਹੈ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਹੈ ਔਰ ਰਿਕੁਐਸਟ ਹੈ ਕਿ ਸਾਡੀ ਮੋਬਾਈਲ ਐਪ ਅਗਰ ਜੇ ਤੁਸੀਂ ਹਜੇ ਤੱਕ ਤੁਹਾਡੇ ਫੋਨ ਦੇ ਵਿੱਚ ਨਹੀਂ ਕੀਤੀ ਤਾਂ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਇੰਸਟਾਲ ਕਰ ਸਕਦੇ ਹੋ। ਇੰਜੋਏ ਕਰੋ ਕਿ ਅਮਨ ਕਿਸ ਕਿਸ ਖਿਡਾਰੀ ਨੂੰ ਕਿਵੇਂ ਕਿਵੇਂ ਰੋਕਦਾ।
ਇਸ ਫੈਡਰੇਸ਼ਨ ਨੂੰ ਉੱਪਰ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਜੋ ਕਦੇ ਭੁਲਾਇਆ ਨਹੀਂ ਜਾ ਸਕਦਾ। ਅੱਜ ਵੀ ਮੇਰੇ ਵੀਰੋ ਵੱਡਾ ਯੋਗਦਾਨ ਪਾਉਂਦੇ ਆ। ਜੱਗੀ ਗੋਰਸੀਆ ਮੱਖਣ ਦਾ ਕਬੱਡੀ ਪਾ ਰਿਹਾ ਕਿ ਪਿੰਡ ਹੈ janetpura, ਕੋਲ ਸੰਧਵਾਂ ਵੇਟ ਵੀ ਅਮਨਾ ਤਾਂ ਰੇਡਰ ਖਰੇ ਖਰੇ ਲੈਂਦਾ ਪਲ ਚ ਲਵੇਟ ਵੀ, ਅਮਨਾ ਤਾਂ ਰੇਡਰ ਖਰੇ ਖਰੇ ਲੈਂਦਾ ਪਲ ਚ ਲਵੇਟ ਵੀ, ਪਲ ਦੇ ਵਿੱਚ ਜੱਫੇ ਲਾਉਣ ਦਾ ਮਾਣ ਹੈ।
ਸਿੱਧਵਾਂ ਅਮਰੂ ਦੇ ਹਰ ਇੱਕ ਜੱਫੇ ਤੇ ਦੋ ਦੋ ਦੇ ਮਾਨ ਸਨਮਾਨ ਨੇ।
ਉਧਰ ਅਮਰੂ ਦੇ ਹਰ ਇੱਕ ਜੱਫੇ ਤੇ ਰਿੱਕੀ ਹੋਣੀ, ਰਵੀ ਹੋਣੀ, ਲੈਂਬਰ ਹੋਣੀ ਸਿੱਧਵਾਂ ਵਾਲੇ ਨਾਲ ਕਹਿੰਦੇ ਡਾਲਰ ਪਿੰਡ ਦੇ ਧਰੂ ਦੀ ਗੱਲ ਹੈ, ਵੱਡੇ ਮਾਣ ਕਰਦੇ ਆ। ਸੁਲਤਾਨ ਕਹਿੰਦੇ ਉੱਡੂ ਉੱਡੂ ਕਰਦਾ ਸਰੀਰ ਹੈ, ਜਨੇਤਪੁਰੇ ਦਾ ਅਮਨਾ ਲਓ ਵੱਜਦਾ ਹੋਇਆ ਪੰਪ, ਮਾਰ ਦੋ ਤਾੜੀਆਂ ਦਰਸ਼ਕ ਵੀਰੋ। ਇਸ ਵੇਲੇ ਮੁਕਾਬਲਾ ਸਖਤ ਹੈ ਦੋਨੋਂ ਗੱਭਰੂਆਂ ਦੇ ਦਰਮਿਆਨ। ਲਓ ਬੱਲੇ ਬੱਲੇ khedkabaddi ਦੀ ਅਮਨੇ ਨੇ ਕਹਿੰਦੇ ਨੂੰ ਮਿਲ ਜਾਂਦੀ, ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ ਪਰ ਖੜਨਾ ਔਖਾ ਏ। ਜੋ ਧਰਤੀ ਨੂੰ ਭੁੱਲਦਾ ਏ ਉਹ ਟਿਕਦਾ ਨਹੀਂ ਅਸਮਾਨ ਦੇ ਵਿੱਚ ਰਵਾਲਾ। ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਵੱਜੀ ਹੋਈ ਕੈਂਚੀ, ਬੱਲੇ ਬੱਲੇ ਹੁੰਦੀ ਹੋਈ khedkabaddi ਦੀ। ਆਉਂਦਾ ਹੋਇਆ ਸਵਾਲ ਸਰਬਾ ਵਾਲਾ 100 ਰੁਪਏ ਤੇ
ਜੱਫੀ ਵੱਲੋਂ 100 ਰੁਪਈਆ, ਨਾਲ ਸਰਬਾ ਇੰਗਲੈਂਡ ਵਾਲਾ, ਨਾਲ ਬੂਟਾ ਸਿੰਘ ਜੀ ਜਾਪਾ, ਹੈਪੀ ਵੱਲੀਓ ਵੀ 100 ਦੇ ਮਾਨ ਸਨਮਾਨ ਨੇ। ਗੁਰਪ੍ਰੀਤ ਸਿੰਘ ਪਈ ਹੋਈ ਕਬੱਡੀ ਹੈ, ਲੱਗਦਾ ਹੋਇਆ ਜੱਫਾ, ਵੱਜਦੀਆਂ ਹੋਈਆਂ ਤਾੜੀਆਂ, ਕਬੱਡੀ ਜਿੰਦਾਬਾਦ ਹੈ, ਕਬੱਡੀ ਸ਼ਾਬਾ ਸ਼ਾਬਾ, ਬੱਲੇ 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 ਬੱਲੇ, ਕਬੱਡੀ ਜਿੰਦਾਬਾਦ ਹੈ, ਕਬੱਡੀ ਜਿੰਦਾਬਾਦ ਹੈ। ਫੜੇ ਹੋਏ ਪੱਟ ਦੇ ਲੱਗਦਾ ਹੋਇਆ ਜ਼ੋਰ।
ਦੋਸਤੋ, ਅਮਨ ਜਨੇਤਪੁਰੇ ਦਾ ਅਜੇ ਇੱਕ ਜੱਫਾ ਬਾਕੀ ਪਿਆ। ਉਸ ਨੂੰ ਦੇਖਣ ਤੋਂ ਪਹਿਲਾਂ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਅਗਰ ਤੁਸੀਂ ਮੋਬਾਈਲ ਐਪ Kabaddi365 ਅਜੇ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਸਾਡੀ ਮੋਬਾਈਲ ਐਪ ਨੂੰ ਇੰਸਟਾਲ ਕਰ ਸਕਦੇ ਹੋ। ਅਮਨ ਜਨੇਤਪੁਰਾ ਦਾ ਇਹ ਲਾਸਟ ਜੱਫਾ ਵੀ ਇੰਜੋਏ ਕਰੋ।
ਨੌਜਵਾਨ kabaddi ਇਸ ਵੇਲੇ ਸੇਠੀ kabaddi ਪਾ ਰਿਹਾ ਹੈ। ਰਤੋ ਵਾਲੀਆ ਦਸ਼ਮੇਸ਼ ਕਬੱਡੀ ਕਲੱਬ ਕਾਲਖ ਵੱਲੋਂ ਖੇਡਦਾ ਹੈ। ਦੋ ਵਾਰ ਕੈਨੇਡਾ ਦੀ ਧਰਤੀ ਤੇ ਖੇਡਿਆ ਹੈ। ਨੌਜਵਾਨ ਗੱਭਰੂ ਪੰਜਾਬ ਸਪੋਰਟ ਦੀ ਟੀਮ ਵੱਲੋਂ ਮਾਣ ਕਰਦਾ ਕਲਗੀਧਰ ਸਪੋਰਟਸ ਕਲੱਬ ਵਾਲਾ ਕਾਲਖ ਵਾਲਾ ਚੰਨਾ ਹੈ। ਲਓ ਦੂਸਰੇ ਪਾਸੇ ਮੇਰੇ ਵੀਰੋ ਨੌਜਵਾਨ ਅਮਨ ਜਨੇਤਪੁਰੀਆ ਬਹੁਤ ਤਕੜਾ ਜੱਫਾ ਲਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਜਨੇਤਪੁਰੀਏ ਦਾ ਲੱਗਦਾ ਹੋਇਆ ਜੱਫਾ ਕਿ ਪਿੰਡ ਹੈ ਜਨੇਤਪੁਰਾ, ਸਿੱਧਵਾਂ ਦੇ ਵੇਟ ਕੋਲ ਪਿੰਡ ਹੈ ਇਸ ਨੌਜਵਾਨ ਗੱਭਰੂ ਦਾ। ਆਓ ਦੇਖੋ ਨੌਜਵਾਨ ਨੱਚਦਾ ਹੈ, ਦਰਸ਼ਕ ਪੂਰਾ ਸਵਾਦ ਲੈਂਦੇ ਆ। ਹਰ ਇੱਕ ਜੱਫੇ ਤੇ ਬਲਜੀਤ ਸਿੰਘ ਰਿੱਕੀ ਰਾਮਪੁਰੇ ਵਾਲਾ ਆਖਦਾ ਵੀ ਮੈਂ 500 ਰੁਪਏ ਦਾ ਮਾਨ ਸਨਮਾਨ ਦੇਵਾਂਗਾ। ਇੱਕ ਪਾਸੇ ਗੋਪੀ ਹੈ, ਫਰੰਦੀਪੁਰ ਦੀ ਧਰਤੀ ਹੈ, ਮਾਝੇ ਦਾ ਮਝੈਲ ਜੱਟ ਹੈ।
ਆਹ ਵੇਖੋ ਮੇਰੇ Punjabi ਵੀਰੋ, ਆਹ ਆਇਆ ਸਵਾਦ kabaddi ਦਾ, ਆਹ ਆਇਆ ਸਵਾਦ kabaddi ਦਾ।
ਸੰਦੀਪ ਨੰਗਲ ਅੰਬੀਆਂ ਦਾ ਗੂਗਲ ਖੜੀ ਹੈ।